hoshiarpurnews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਤੇ ਮੈਂ ਦਿਲਬਾਗ ਗੁਰਾਇਆ। ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਜਿਸ ਦਿਨ ਪਿਛਲੇ ਕਈ ਦਿਨਾਂ ਤੋਂ ਜਿਹੜੀ ਭਾਰੀ ਬਰਸਾਤ ਦੇ ਕਾਰਨ ਜਿੱਥੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਹੜ੍ਹਾਂ ਦੇ ਨਾਲ ਤਬਾਹੀ ਮਚੀ ਹੋਈ ਆ, ਤੇ ਜੇਕਰ ਗੱਲ ਕੀਤੀ ਜਾਏ ਤੇ ਦਰਿਆਵਾਂ ਦੇ ਨਾਲ ਲੱਗਦੇ ਕਈ ਪਿੰਡ ਜਿਹੜੇ ਆ ਪੂਰੀ ਤਰ੍ਹਾਂ ਨਾਲ ਇਸ ਤੋਂ ਪ੍ਰਭਾਵਿਤ ਹੋ ਚੁੱਕੇ ਨੇ। ਤੇ ਜੇਕਰ ਦੂਸਰੇ ਪਾਸੇ ਗੱਲ ਕਰੀਏ ਤਾਂ ਅੱਜ ਵੀ ਕਈ ਜਗ੍ਹਾ ਦੇ ਉੱਤੇ ਨਿਕਾਸੀ ਨਾ ਹੋਣ ਕਰਕੇ ਜਿਹੜਾ ਬਰਸਾਤੀ ਪਾਣੀ ਖੜਾ ਆ, ਤੇ ਉਸ ਪਾਣੀ ਦੇ ਵਿੱਚ ਦੱਸਿਆ ਜਾ ਰਿਹਾ ਕਿ ਕਾਫੀ ਜਿਹੜੀ ਬਦਬੂ ਆ ਫੈਲ ਚੁੱਕੀ ਆ ਤੇ ਮਰੇ ਜਿਹੜੇ ਜਾਨਵਰ ਵੀ ਆ ਉਸ ਪਾਣੀ ਦੇ ਵਿੱਚ ਦੇਖੇ ਗਏ ਨੇ। ਅਸੀਂ ਤੁਹਾਨੂੰ ਆਪਣੀ ਟੀਵੀ ਸਕਰੀਨ ਦੇ ਉੱਤੇ ਸਾਰਾ ਕੁਝ ਜਿਹੜਾ ਦਿਖਾਵਾਂਗੇ, ਪਰ ਤੁਹਾਨੂੰ ਕੈਮਰਾ ਪਰਸਨ ਕਹਾਂਗਾ ਇੱਕ ਵਾਰ ਇੱਧਰ ਦੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਦਿੱਤੀਆਂ ਜਾਣ। ਤੁਸੀਂ ਦੇਖ ਸਕਦੇ ਹੋ ਇਹ ਆਰਮੀ ਗਰਾਊਂਡ ਆ, ਜਿੱਥੇ ਲੋਕ ਜਿਹੜੇ ਆ ਸਵੇਰੇ ਮਾਰਨਿੰਗ ਵਾਕ ਵਾਸਤੇ ਵੀ ਆਉਂਦੇ ਨੇ ਤੇ ਆਪਣੇ ਯੋਗਾ ਵਾਸਤੇ ਵੀ ਇੱਥੇ ਲੋਕ ਆਉਂਦੇ ਨੇ। ਤੇ ਜੇਕਰ ਗੱਲ ਕਰੀਏ ਤਾਂ ਛੋਟੇ ਛੋਟੇ ਬੱਚੇ ਜਿਹੜੇ ਆ ਉਹ ਵੀ ਇੱਥੇ ਖੇਡਣ ਵਾਸਤੇ ਆਉਂਦੇ ਨੇ। ਤੇ ਪਰ ਅੱਜ ਹਾਲਾਤ ਕੀ ਨੇ, ਤੁਸੀਂ ਇਹ ਜਿਹੜੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੇ ਕੁਝ ਇਸ ਗਲੀ ਮੁਹੱਲੇ ਦੇ ਲੋਕ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਜਿਹੜੀ ਗੱਲਬਾਤ ਅਸੀਂ ਕਰਨੀ ਜੀ। ਸਰ, ਕੀ ਨਾਂ ਤੇ ਕਿਹੜਾ ਮੁਹੱਲਾ ਪੈ ਜਾਂਦਾ, ਤੁਹਾਡੀ ਵਾਰਡ ਕਿਹੜਾ ਨੰਬਰ?
ਸਤਵਿੰਦਰ ਸਿੰਘ ਮੇਰਾ ਨਾਮ ਹੈ, ਵਾਰਡ ਨੰਬਰ ਗਿਆਰਾਂ।
ਜੀ, ਕੀ ਸਮੱਸਿਆ ਕੀ ਆ ਰਹੀ?
ਸਮੱਸਿਆ ਪਿਛਲੇ ਛੇ ਸੱਤ ਦਿਨ ਤੋਂ ਆਰਮੀ ਕੈਂਪਿੰਗ ਗਰਾਊਂਡ 'ਚ ਪਾਣੀ ਖੜਾ, ਬਦਬੂ ਮਾਰ ਰਿਹਾ, ਵਿੱਚ ਜਾਨਵਰ ਮਰੇ ਆ, ਆਸੇ ਪਾਸੇ ਲੋਕਾਂ ਦਾ ਰਹਿਣਾ ਬਹੁਤ ਮੁਸ਼ਕਲ ਹੋਇਆ। ਜੇ ਇਦਾਂ ਪਾਣੀ ਖੜਾ ਰਿਹਾ, ਨਿਕਾਸੀ ਨਾ ਇਹਦੀ ਹੋਈ ਤੇ ਬਹੁਤ ਭਿਆਨਕ ਬਿਮਾਰੀਆਂ ਫੈਲਣਗੀਆਂ।
ਜੇਕਰ ਦੇਖਿਆ ਜਾਏ ਤੇ ਪਾਣੀ ਤੁਸੀਂ ਦੱਸ ਰਹੇ ਹੋ ਪਾਣੀ ਬਰਸਾਤ ਦਾ ਆ ਰਿਹਾ ਕਿ ਜਾਂ ਪਿੱਛੋਂ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਉਹਨਾਂ ਦੇ ਜਾਂ ਦਰਿਆਵਾਂ ਦਾ ਪਾਣੀ ਆ? ਕਿ
ਪਾਣੀ ਬਰਸਾਤ ਦਾ ਹੀ, ਇੱਥੇ ਪਿੱਛੋਂ ਪਾਣੀ ਬਹੁਤ ਘੱਟ ਆ ਰਿਹਾ। ਪਾਣੀ ਇਹ- ਇੱਥੇ ਹੈਗਾ, ਪਾਣੀ ਦਾ ਨਿਕਾਸ ਹੈ ਨਹੀਂ, ਪਾਣੀ ਬਲੌਕ ਹੋ ਰਿਹਾ, ਨਿਕਾਸੀ ਨਹੀਂ ਪਾਣੀ ਦੀ ਹੋ ਰਹੀ।
ਨਿਕਾਸੀ ਨਹੀਂ ਹੋ ਰਹੀ ਪਾਣੀ ਦੀ। ਕਿੰਨੇ ਚਿਰ ਤੋਂ ਪਾਣੀ ਇੱਥੇ ਖੜਾ ਲਗਾਤਾਰ?
ਛੇ ਸੱਤ ਦਿਨ ਤੋਂ ਖੜਾ ਪਾਣੀ।
ਠੀਕ ਆ ਜੀ। ਤੇ ਕਹਿੰਦੇ ਜਾਨਵਰ ਵੀ ਮਰੇ ਦੇਖੇ ਜਾ ਰਹੇ ਵਿੱਚ,
ਹਾਂ ਹਾਂ, ਗਾਂ ਮਰੀ ਪਈ ਇੱਕ, ਬਹੁਤ ਬਦਬੂ ਆਉਂਦੀ ਉਹਦੇ ਤੱਕ।
ਤੇ ਹੁਣ ਤੱਕ ਕੋਈ ਵੀ ਆਲੇ ਦੁਆਲੇ ਇਸ ਚੀਜ਼ ਦਾ ਜਿਹੜਾ
ਕੋਈ ਕੋਈ ਇੱਥੇ ਸਾਡੇ ਕਿਸੇ ਨੇ ਖਬਰ ਹੀ ਨਹੀਂ ਲਈ ਅੱਜ ਤੱਕ।
ਫਿਰ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਏ, ਜਿਹੜਾ ਪਾਣੀ ਆ ਨਿਕਾਸੀ ਨਾ ਹੋਣ ਕਰਕੇ ਇਸ ਪਾਣੀ ਜਿਹੜਾ ਲਗਾਤਾਰ ਇਸ ਜਗ੍ਹਾ ਦੇ ਉੱਤੇ ਖੜਾ ਆ, ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਸ ਦੇ ਪਾਣੀ ਦੇ ਵਿੱਚ ਜਿਹੜੇ ਆ ਪਸ਼ੂ ਮਰੇ ਵੀ ਤੁਸੀਂ ਦੇਖ ਸਕਦੇ ਹੋ ਖੁਦ। ਜਿਹੜੇ ਲੋਕਾਂ ਦਾ ਕਹਿਣਾ ਕਿ ਜੇਕਰ ਇਹ ਪਾਣੀ ਇਸੇ ਤਰ੍ਹਾਂ ਨਾਲ ਲਗਾਤਾਰ ਖੜਦਾ ਤਾਂ ਇੱਥੇ ਵੱਡੀ ਬਿਮਾਰੀ ਜਿਹੜੀ ਆ ਉਹ ਫੈਲਣ ਦਾ ਖਤਰਾ ਵੀ ਪ੍ਰਗਟ ਹੋ ਸਕਦਾ। ਸੋ ਸਾਡੇ ਨਾਲ ਕੁਝ ਲੋਕ ਵੀ ਮੌਜੂਦ ਨੇ, ਗੱਲਬਾਤ ਕਰਦੇ ਆ ਉਹਨਾਂ ਨਾਲ ਵੀ। ਬਾਪੂ ਜੀ, ਕੀ ਨਾਂ ਆਪਣਾ ਜੀ?
ਗੁਰਦੇਵ ਸਿੰਘ।
ਕਿਹੜਾ ਮੁਹੱਲਾ ਤੁਹਾਡਾ?
ਮਹੱਲਾ ਰਾਮਪੁਰਾ, ਵਾਰਡ ਨੰਬਰ ਗਿਆਰਾਂ।
ਜੀ, ਸਮੱਸਿਆ ਕੀ ਆ ਰਹੀ ਹੈ?
ਤੇ ਇੱਥੇ ਆਰਮੀ ਗਰਾਊਂਡ ਲਾਗੇ ਮਤਲਬ ਕਿ ਪਾਣੀ ਤੋਂ ਖੜਿਆ ਬਾਰਿਸ਼ ਕਰਕੇ, ਤਾਂ ਇੱਥੇ ਪਸ਼ੂ ਕੁਛ ਮਰੇ ਪਏ ਆ, ਗਊ ਮਰੀ ਪਈ ਆ, ਹੋਰ ਅਨੇਕਾਂ ਪੰਛੀ ਵੀ ਹੈਗੇ ਲਗਭਗ ਵਿੱਚ ਡੁੱਬੇ ਹੋਏ ਨੇ।
ਜੀ,
ਤੇ ਇਹਦੀ ਨਿਕਾਸੀ ਹੋਣੀ ਚਾਹੀਦੀ ਆ, ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਆ।
ਤੇ ਪਾਣੀ ਜਿਹੜਾ ਕਦੋਂ ਕਦੋਂ ਦਾ ਲੈ ਕੇ ਤੱਕ ਹਫ਼ਤਾ ਹੋ ਗਿਆ ਜੀ।
ਲਗਭਗ ਹਫ਼ਤਾ ਹੋ ਗਿਆ ਜੀ।
ਤੇ ਕੀ ਕਾਰਨ ਹੈ ਨਿਕਾਸ ਨਹੀਂ ਹੋ ਰਿਹਾ?
ਨਹੀਂ ਜੀ, ਬਿਲਕੁਲ ਜੀ।
ਨਿਕਾਸ ਹੋ ਗਿਆ ਇਹਦਾ?
ਇਹ ਰੁਕਿਆ ਜੀ।
ਕੀ ਸਮੱਸਿਆ ਕੀ ਆ ਰਹੀ ਹੈ?
ਸਮੱਸਿਆ ਹੈ, ਜਦ ਆਪਣੇ ਬਾਰਿਸ਼ ਦਾ ਪਾਣੀ ਜਿਹੜਾ ਆ, ਇਹਦੀ ਵਜ੍ਹਾ ਨਾਲ ਜਿਹੜੇ ਜਾਨਵਰ ਮਰ ਰਹੇ ਆ, ਉਹਨਾਂ ਨਾਲ ਜੇ ਬਿਮਾਰੀ ਫੈਲਣ ਦਾ ਜਿਹੜਾ ਖਤਰਾ ਆ, ਸਾਨੂੰ ਡਰ ਹੈ ਕਿ ਜਿਹੜਾ ਸਾਡੇ ਘਰਾਂ ਦੇ ਵਿੱਚ ਪਾਣੀ ਜਿਹੜਾ ਉਹ ਅਹ, ਆਉਣ ਦੀ ਸੰਭਾਵਨਾ ਆ। ਉਹਨੂੰ ਜਲਦ ਤੋਂ ਜਲਦ ਜਿਹੜਾ ਉਹਦਾ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ।
ਮਤਲਬ ਨਿਕਾਸ ਨਹੀਂ ਇਹਨਾਂ ਦਾ ਹੋ ਰਿਹਾ ਹਨਾ?
ਹਾਂਜੀ ਹਾਂਜੀ, ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ ਕਿ ਉਹ ਜਲਦੀ ਤੋਂ ਜਲਦੀ ਇਸ ਦਾ ਪ੍ਰਬੰਧ ਕੀਤਾ ਜਾਵੇ।
ਮਰੇ ਜਾਨਵਰ ਦੀ ਗੱਲ ਕੀਤੀ, ਮਰੇ ਜਾਨਵਰ ਪਾਣੀ ਦੇ ਵਿੱਚ ਵੇਖੇ ਗਏ ਆ?
ਹਾਂਜੀ ਹਾਂਜੀ, ਗਾਂ ਮਰੀ ਹੈ ਜੀ ਇੱਕ। ਗਾਂ ਕਾਫੀ ਸਮੇਂ ਤੋਂ ਮਤਲਬ ਪਈ ਆ, ਨਾ ਕੋਈ ਉਹਨੂੰ ਚੱਕਣ ਆ ਰਿਹਾ, ਨਾ ਹੀ ਉਹਨੂੰ ਉਹਦੇ ਕੋਲ ਧਿਆਨ ਦੇ ਰਿਹਾ।
ਜੀ। ਤੇ ਕੁਝ ਲੋਕ ਹੋਰ ਵੀ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਜਿਹੜੀ ਗੱਲਬਾਤ ਆ ਗੱਲਬਾਤ ਕਰਦੇ ਹਾਂ। ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ ਜੀ?
ਮਨਜਿੰਦਰ ਕੌਰ।
ਤੇ ਕੀ ਸਮੱਸਿਆ ਕੀ ਆ ਰਹੀ ਹੈ?
ਸਮੱਸਿਆ ਭਾਜੀ, ਇੱਥੇ ਨਿਕਾ- ਪਾਣੀ ਦਾ ਕੋਈ ਨਿਕਾਸ ਕਿਸੇ ਬੰਨੇ ਵੀ ਨਹੀਂ ਹੈਗਾ।
ਜੀ।
ਪਾਣੀ ਸਾਡੇ ਘਰਾਂ ਤੱਕ ਪੁੱਜਣ ਨੂੰ ਆ, ਸਮੈਲ ਇੰਨੀ ਫੈਲ ਗਈ ਕੋਈ ਹਿਸਾਬ ਨਹੀਂ। ਅਵਾਰਾ ਜਾਨਵਰ ਇੱਥੇ ਮਰੇ ਪਏ ਨੇ, ਗਾਈ।
ਤੇ ਕੋਈ ਹੁਣ ਤੱਕ ਕੋਈ ਦੇਖਣ ਨਹੀਂ ਆਇਆ ਇਸ ਚੀਜ਼ ਨੂੰ?
ਛੇਤੀ ਤੋਂ ਛੇਤੀ। ਨਾ ਨਾ ਭਾਜੀ, ਕੋਈ ਦੇਖਣ ਨਹੀਂ ਆਇਆ।
ਕੋਈ ਪ੍ਰਸ਼ਾਸਨ ਦੇ ਮੌਕੇ ਤੇ ਨਹੀਂ ਪਹੁੰਚਿਆ?
ਕੋਈ ਪ੍ਰਸ਼ਾਸਨ ਵਾਲਾ ਇੱਥੇ ਨਹੀਂ ਆਇਆ ਤਾਂ ਕੋਈ ਵੋੜਿਆ ਹੀ ਨਹੀਂ, ਇੱਥੇ ਆਇਆ ਹੀ ਨਹੀਂ ਕੋਈ।
ਕਹਿ ਰਹੇ ਪਾਣੀ ਦਾ ਨਿਕਾਸ ਵੀ ਨਹੀਂ ਹੋ ਰਿਹਾ ਇਸ ਦਾ।
ਨਹੀਂ ਨਹੀਂ, ਨਿਕਾਸ ਹੈ ਨਹੀਂ ਭਾਜੀ, ਕਿਸੇ ਬੰਨੇ ਨੂੰ ਨਿਕਾਸ ਨਹੀਂ ਹੈਗਾ। ਪਾਣੀ ਬਹੁਤ ਜ਼ਿਆਦਾ ਹੋ ਗਿਆ ਸਾਡੇ ਘਰਾਂ ਦੇ ਗਾੜੀ। ਇਸ ਤਰ੍ਹਾਂ ਤੁਹਾਡੇ ਘਰਾਂ 'ਚ ਵੀ ਆ ਸਕਦਾ ਪਾਣੀ ਜੇ ਇਹਦਾ ਨਿਕਾਸ ਨਾ ਕੀਤਾ ਗਿਆ।
ਕੀ ਮੰਗ ਕੀ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਕਿ ਇਹਨੂੰ ਸਾਫ਼ ਕੀਤਾ ਜਾਏ, ਗਾਂ ਚੁਕਾਈ ਜਾਏ ਤੇ ਇੱਥੋਂ ਪਾਣੀ ਦਾ ਨਿਕਾਸ ਚਾਲੂ ਕੀਤਾ ਜਾਵੇ।
ਜ਼ਿਆਦਾ ਸਮੱਸਿਆ ਇਹੀ ਹੈ ਕਿ ਪਾਣੀ ਜਿਹੜਾ ਤੁਹਾਡਾ ਇਸ ਜਗ੍ਹਾ ਦੇ ਉੱਤੇ ਖੜਾ ਤੇ ਨਿਕਾਸੀ ਨਾ ਹੋਣ ਕਰਕੇ ਕਿਤੇ ਨਾ ਕਿਤੇ ਤੁਹਾਨੂੰ ਡਰ ਲੱਗਦਾ ਵੀ ਘਰਾਂ ਦੇ ਅੰਦਰ ਵੀ ਨਾ ਪਾਣੀ ਵੜ।
ਹਾਂਜੀ ਹਾਂਜੀ ਹਾਂਜੀ, ਇਹ ਡਰ ਲੱਗਦਾ ਸਾਡੇ ਘਰਾਂ ਦੇ ਅੰਦਰ ਨਾ ਪਾਣੀ ਆ ਜਾਵੇ। ਇਹ ਪਾਣੀ ਨੂੰ ਕੱਢਿਆ ਜਾਵੇ, ਜਲਦੀ ਜਲਦੀ ਪਾਣੀ ਬਾਹਰ ਕੱਢਿਆ ਜਾਵੇ ਗਰਾਊਂਡ ਤੋਂ।
ਸੋ ਇਹ ਸਨ ਲੋਕ ਇੱਥੋਂ ਦੇ ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ ਆ ਤੇ ਮੇਨ ਸਮੱਸਿਆ ਜਿਹੜੀ ਉਹ ਇਹੀ ਦੱਸ ਰਹੇ ਆ ਕਿ ਜਿਹੜਾ ਬਰਸਾਤ ਦਾ ਪਾਣੀ ਆ ਇੱਕ ਜਗ੍ਹਾ ਤੇ ਇਕੱਠਾ ਹੋ ਚੁੱਕਾ ਤੇ ਇਹ ਜਿਹੜਾ ਪਾਣੀ ਹੈ ਇਹਦੀ ਨਿਕਾਸੀ ਨਾ ਹੋਣ ਕਾਰਨ ਦੇ ਕਾਰਨ ਇੱਕ ਵੱਡੀਆਂ ਜਿਹੜੀਆਂ ਬਿਮਾਰੀਆਂ ਲੋਕਾਂ ਨੂੰ ਇੱਥੇ ਲੱਗ ਵੀ ਸਕਦੀਆਂ, ਕਿਉਂਕਿ ਜਿਹੜੇ ਜਾਨਵਰ ਆ, ਬੜੇ ਜਾਨਵਰ ਇਸ ਪਾਣੀ ਦੇ ਵਿੱਚ ਮਰੇ ਦੇਖੇ ਗਏ ਨੇ, ਜਿਹੜੇ ਦੱਸਿਆ ਜਾ ਰਿਹਾ ਕਾਫੀ ਦਿਨਾਂ ਦੇ ਵਿੱਚ ਉਹ ਪਾਣੀ ਦੇ ਵਿੱਚ ਨੇ। ਹੁਣ ਤੱਕ ਕੋਈ ਵੀ ਪ੍ਰਸ਼ਾਸਨ ਜਾਂ ਕੋਈ ਨਗਰ ਕੌਂਸਲ ਦੇ ਕਿਸੇ ਅਧਿਕਾਰੀ ਨੇ ਉਸ ਇਹਨਾਂ ਚੀਜ਼ਾਂ ਦੀ ਨਹੀਂ ਲਈ। ਮੁਕੇਰੀਆਂ ਦੇ ਕੈਮਰਾਮੈਨ ਰਵਿੰਦਰ ਸਿੰਘ ਖਾਲਸਾ ਨੂੰ ਦਿਲਬਾਗ ਸਿੰਘ ਗੁਰਾਇਆ।
Inspiring innovation, G N A University. Inspiring.